ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਲਈ Amritsar time T V news.
ਅੱਜ ਦਾ ਜਿਹੜਾ ਸੰਤ ਸੰਮੇਲਨ ਕਰਾਇਆ ਗਿਆ, ਇਹ ਸੰਗਤਾਂ ਨੂੰ ਜਿਹੜਾ ਤੁਸੀਂ ਉਪਦੇਸ਼ ਦਿੱਤਾ ਵਾ, ਇਹ ਕੀ ਕੀ ਬਖਸ਼ਿਸ਼ ਅੱਜ ਬਖਸ਼ਿਸ਼ ਕੀਤੀ, ਕਿਹੜੀ ਕਿਹੜੀ ਦਾਤਾ ਬਖਸ਼ਿਸ਼ ਕੀਤੀ ਜੀ?
ਦੇਖੋ, ਇਹ ਸਭ ਸੰਤਾਂ ਮਹਾਂਪੁਰਸ਼ਾਂ ਦੀ, ਗੁਰੂਆਂ ਦੀ ਔਰ ਸਾਧ ਸੰਗਤ ਦੀ ਕਿਰਪਾ ਔਰ ਸ਼ਿਵ ਮਹਾਦੇਵ ਦੀ ਕਿਰਪਾ। ਇਹ ਵੀਹਵਾਂ ਸਾਲਾਨਾ ਸ਼ਿਵ ਭੰਡਾਰਾ ਸਰਬੱਤ ਦੇ ਭਲੇ ਵਾਸਤੇ, ਸਮਾਜ ਕਲਿਆਣ ਵਾਸਤੇ ਔਰ ਜਿਹੜਾ ਸਾਡਾ ਪੰਜਾਬ ਹੈ ਨਸ਼ਿਆਂ ਤੋਂ ਰਹਿਤ ਹੋਵੇ ਔਰ ਪਰਮਾਤਮਾ ਦੀ, ਮਹਾਦੇਵ ਦੀ ਸਭ ਤੇ ਕਿਰਪਾ ਬਣੀ ਰਵੇ, ਸਾਰੇ ਨਸ਼ਿਆਂ ਤੋਂ ਦੂਰ ਹੋਣ ਤੇ ਮਾਲਿਕ ਦੇ ਚਰਨਾਂ ਦੇ ਨਾਲ ਜੁੜਨ। ਇਹੀ ਸਾਡਾ ਸੰਮੇਲਨ ਦਾ ਔਰ ਸ਼ਿਵ ਭੰਡਾਰੇ ਦਾ ਮਕਸਦ।
ਇਹ ਸ਼ਿਵ ਭਗਵਾਨ ਦਾ ਭੰਡਾਰਾ ਜਿਹੜਾ ਸਾਲਾਨਾ ਮਨਾਇਆ ਜਾ ਰਿਹਾ ਸਮਾਜ ਵਿੱਚ।
ਜੀ ਬਿਲਕੁਲ, ਇਹ ਸਾਡਾ ਵੀਹਵਾਂ ਭੰਡਾਰਾ ਸੀਗਾ। ਅਸੀਂ ਹਰ ਸਾਲ ਮਨਾਉਂਦੇ ਹਾਂ ਸਾਵਣ ਵਿੱਚ।
ਇੱਕ ਧਰਮ ਪਰਿਵਰਤਨ ਨੂੰ ਲੈ ਕੇ ਜਿਹੜੀ ਅੱਜ ਅ, ਸਾਰਿਆਂ ਦੇ ਵਿਚਾਰ ਨੂੰ ਕੀਤਾ ਜੀ, ਉਸ ਬਾਰੇ ਥੋੜਾ।
ਦੇਖੋ, ਜਿੱਥੇ ਅਕਾਲ ਪੁਰਖ ਨੇ ਕਿਸੇ ਨੂੰ ਪੈਦਾ ਕੀਤਾ, ਜੇ ਮਹਾਰਾਜ ਨੇ ਉਹਨੂੰ ਸਿੱਖ ਬਣਾਇਆ ਤਾਂ ਸਿੱਖ ਰਵੇ, ਜਿਹੜਾ ਹਿੰਦੂ ਬਣਾਇਆ ਤਾਂ ਹਿੰਦੂ ਰਵੇ। ਸਾਰੇ ਧਰਮ ਇੱਕੋ ਨੇ, ਪਰ ਅਕਾਲ ਪੁਰਖ ਨੇ ਜਿੱਥੇ ਰੱਖਿਆ, ਉਸ ਵਾਹਿਗੁਰੂ ਨੇ ਜਿੱਥੇ ਰੱਖਿਆ, ਆਪਣੇ ਆਪਣੇ ਧਰਮ ਨੂੰ ਮੰਨੋ, ਸਭ ਦਾ ਆਦਰ ਸਤਿਕਾਰ ਕਰੋ।
ਉਹ ਹਰ ਵਾਰ ਆਪਣੇ ਮਿੱਤਰ ਨੂੰ ਕਹਿੰਦਾ ਕਿ ਯਾਰ ਤੂੰ ਬੁਰੀ ਸੰਗਤ ਦਾ ਖਹਿੜਾ ਛੱਡ, ਆ ਮੈਂ ਤੈਨੂੰ ਮਹਾਂਪੁਰਖਾਂ ਦੇ ਸਨਮੁਖ ਕਰਦਾ, ਉਹ ਤੇਰਾ ਭਲਾ ਕਰਨਗੇ। ਉਹ ਅਚਾਨਕ ਹੀ ਲੰਬੇ ਸਮੇਂ ਤੋਂ ਇਹ ਗੱਲ ਚੱਲਦੀ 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 ਬੁਰੀ ਸੰਗਤ ਵਾਲੇ ਦੇ ਦਿਮਾਗ 'ਚ ਘਰ ਕਰ ਗਈ। ਉਹਨੇ ਕਿਹਾ, ਮੇਰਾ ਮਿੱਤਰ ਮੈਨੂੰ ਹਰ ਰੋਜ਼ ਕਿਸੇ ਨਾ ਕਿਸੇ ਗੱਲ ਤੋਂ ਪ੍ਰੇਰਦਾ ਰਹਿੰਦਾ, ਚੱਲ ਅੱਜ ਮੈਂ ਮਹਾਂਪੁਰਖਾਂ ਦੇ।
ਸਮੇਂ ਜਦੋਂ ਫਰਕ ਪੈ ਜਾਂਦਾ ਹੈ ਤਾਂ ਫਿਰ ਸਾਡਾ ਜਿਹੜਾ ਧਰਮ ਹੈ, ਵਾਲਮੀਕੀ ਧਰਮ ਹੈ, ਉਹ ਫਿਰ ਕਹਿੰਦਾ ਕਿ ਸਾਨੂੰ ਤਾਂ ਸਤਿਕਾਰ ਮਿਲਦਾ ਹੀ ਨਹੀਂ ਹੈ। ਜਿੰਨੇ ਪ੍ਰਮਾਤਮਾ ਨੇ ਰਮਾਇਣ ਦੀ ਰਚਨਾ ਕੀਤੀ ਹੈ, ਜੇ ਅਗਰ ਅੱਜ ਰਾਮ ਜੀ ਦਾ ਅਸਤਿਤਵ ਹੈ ਤਾਂ ਭਗਵਾਨ ਵਾਲਮੀਕੀ ਜੀ ਦੇ ਕਾਰਨ ਹੈ, ਅਸਤਿਤਵ ਭਗਵਾਨ ਵਾਲਮੀਕੀ ਜੀ ਦੇ ਕਾਰਨ ਹੈ, ਨਹੀਂ ਤੇ ਅੱਜ ਕਿਸੇ ਨੇ ਰਾਮ ਨੂੰ ਨਹੀਂ ਸੀ ਜਾਣਿਆ।
ਮੈਂ ਬੇਨਤੀ ਕਰਨਾ ਚਾਹੁੰਦਾ, ਕਿਉਂਕਿ ਪਿਆਰ ਕਰਨਾ ਹੈ ਸਾਰਿਆਂ ਨੇ। ਮਹਾਰਾਜ ਜੀ ਨੇ ਬਹੁਤ ਅੱਛੇ ਵਿਚਾਰ ਦੱਸੇ ਕਿ ਕਿ ਸਾਡੇ ਜਿਹੜੇ ਮਹਾਪੁਰਸ਼ ਹੈ, ਸਾਡੇ ਜਿਹੜੇ ਗੁਰੂ ਆ, ਉਹਨਾਂ ਨੇ ਪ੍ਰੇਮ ਦੀ ਗੱਲ ਕੀਤੀ ਹੈ। ਸਾਨੂੰ ਸਾਰਿਆਂ ਨੂੰ ਪ੍ਰੇਮ ਭਾਵ ਦੇ ਨਾਲ ਰਹਿਣਾ ਚਾਹੀਦਾ, ਤਾਂ ਹੀ ਜਾ ਕੇ ਕੋਈ ਕੋਈ ਹਿੰਦੂ ਨਹੀਂ, ਕੋਈ ਦਲਿਤ ਨਹੀਂ, ਕੋਈ ਕੁਛ ਨਹੀਂ, ਸਭ ਆਪਾਂ ਇੱਕ ਮੰਚ ਤੇ ਬੈਠ ਕੇ ਖਾਣਾ ਖਾਈਏ, ਸਾਰੇ ਇੱਕ ਮੰਚ ਤੇ ਬੈਠ ਕੇ ਪ੍ਰਚਾਰ ਕਰੀਏ, ਤਾਂ ਹੀ ਸਾਡਾ ਧਰਮ ਜਿਹੜਾ ਹੈ ਅੱਗੇ ਵਧ ਸਕਦਾ ਹੈ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ।
ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਵਿਕਰਮ ਬਚਨ ਜੀ, ਉਹਨਾਂ ਵੱਲੋਂ ਅੰਮ੍ਰਿਤਸਰ ਧਰਤੀ ਦੇ ਵੱਡੇ ਪੱਧਰ ਤੇ ਸਨਾਤਨ ਧਰਮ ਨੂੰ ਬਚਾਉਣ ਲਈ ਇੱਕ ਵੱਡਾ ਉਪਰਾਲਾ ਕੀਤਾ ਗਿਆ। ਅੱਜ ਦੇ ਸਮਾਗਮ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਮਹਾਂਪੁਰਸ਼ ਪਹੁੰਚੇ। ਅੱਜ ਉਹਨਾਂ ਦਾ ਉਦੇਸ਼ ਇੱਕੋ ਸੀ ਕਿ ਪੰਜਾਬ ਦੀ ਧਰਤੀ ਤੇ ਜਿਹੜੇ ਗੁਰੂਆਂ ਪੀਰਾਂ ਦੀ ਧਰਤੀ ਆ, ਉੱਥੋਂ ਜਿਹੜਾ ਧਰਮ ਪਰਿਵਰਤਨ ਹੋ ਰਿਹਾ ਉਹਨੂੰ ਕਿਵੇਂ ਬਚਾਇਆ ਜਾਵੇ। ਅੱਜ ਪੰਜਾਬ ਦੀ ਧਰਤੀ ਜਿਹੜੀ ਸਤਵੇਂ ਦਰਿਆ ਨਸ਼ੇ ਦੇ ਵਿੱਚ ਡੁੱਬੀ ਪਈ ਆ, ਸਾਡੀ ਜਵਾਨੀ ਡੁੱਬੀ ਪਈ, ਉਹਨੂੰ ਕਿਵੇਂ ਬਚਾਇਆ ਜਾਵੇ। ਸਾਡੇ ਸੰਤ ਮਹਾਂਪੁਰਸ਼ਾਂ ਨੇ ਆਪਣੇ ਆਪਣੇ ਆਦੇਸ਼ ਦਿੱਤੇ ਕਿ ਅੱਜ ਅਸੀਂ ਸਾਰੇ ਇਕਮੁੱਠ ਹੋ ਕੇ ਆਪਣੇ ਜਿਹੜੇ ਜਵਾਨੀ ਆ ਦੂਜੇ ਧਰਮ ਪਰਿਵਰਤਨ ਚ ਹੋ ਰਹੀ ਉਹਨੂੰ ਬਚਾਉਣ ਲਈ ਕੋਸ਼ਿਸ਼ ਕਰੀਏ। ਉਹਨਾਂ ਦਾ ਇੱਕੋ ਉਦੇਸ਼ ਹੈ ਕਿ ਪੰਜਾਬ ਦੀ ਧਰਤੀ ਚੋਂ ਨਸ਼ਾ ਖਤਮ ਕੀਤਾ ਜਾਵੇ। ਮੈਂ ਆਪਣੀ ਟੀਮ ਵੱਲੋਂ ਪਹਿਲਾਂ ਤਾਂ ਸ੍ਰੀ ਸਾਡੇ ਸਮਾਜ ਵਿੱਚ ਪਹੁੰਚੇ ਸ੍ਰੀ ਜੁਗਲ ਕਿਸ਼ੋਰ ਸ਼ਰਮਾ ਸਾਬਕਾ ਐਮਐਲਏ ਜੀ ਦਾ ਆਉਣ ਤੇ ਧੰਨਵਾਦ ਕਰਦਾ। ਮੈਂ ਆਪਣੀ ਟੀਮ ਵੱਲੋਂ ਸਾਰੇ ਸੰਤ ਮਹਾਂਪੁਰਸ਼ਾਂ ਦਾ ਵੀ ਧੰਨਵਾਦ ਕਰਦਾ। ਦਸ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਛੋਟੇ ਵੀਰ ਲਖਵਿੰਦਰ ਸਿੰਘ ਜੀ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਅੱਜ ਪਹੁੰਚਣ ਦੀ ਮੌਕਾ ਦਿੱਤਾ। ਮੈਂ ਸਾਰੀ ਸੰਗਤਾਂ ਦਾ, ਸੰਤਾਂ ਜਨਾਂ ਦਾ ਧੰਨਵਾਦ ਕਰਦਾ ਤੇ ਬਹੁਤ ਹੀ ਧੰਨਵਾਦੀ ਹਾਂ ਆਪਣੇ ਸੰਤ ਮਹਾਂਪੁਰਸ਼ ਬਾਬਾ ਵਿਕਰਮ ਸਿੰਘ ਜੀ ਦਾ, ਜਿਨ੍ਹਾਂ ਨੇ ਸਾਨੂੰ ਮਾਨ ਸਨਮਾਨ ਬਖਸ਼ਿਆ। ਧੰਨਵਾਦ।
ਪਰ ਚਲੋ ਇਹ ਵੀ ਲੰਗਰ ਸਾਰੀ ਸੰਗਤ ਨੇ ਛਕ ਕੇ ਜਾਣਾ ਹੈ। ਇਸ ਕਰਕੇ ਬਹੁਤਾ ਟਾਈਮ ਨਹੀਂ ਹੈ, ਕੋਈ ਪੰਜ ਸੱਤ ਮਿੰਟਾਂ ਦੇ ਵਿੱਚ ਜਿਹੜੀ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਜਾਏਗੀ। ਮੈਂ ਉਨੀ ਦੇਰ ਬੇਨਤੀ ਕਰਦਾ ਵੀ ਜਿਹੜੇ ਖੜੇ ਨੇ ਉਹ ਬੈਠ ਕੇ, ਕਮਾਉਂਦਾ ਹੋਵੇ ਤਾਂ ਮੇਰਾ ਨਹੀਂ ਖਿਆਲ ਵੀ ਮੈਂ ਕਿਤੇ ਬਾਹਰਲੇ ਦੇਸ਼ 'ਚ ਜਾ ਕੇ ਕੰਮ ਸ਼ੁਰੂ ਕਰਾਂਗਾ। ਪਰ ਅੱਜ ਸਾਡੇ ਪੰਜਾਬ ਦੇ ਵਿੱਚ ਜਿਹੜੀ ਦੁਕਾਨ ਪੰਜਾਹ ਹਜ਼ਾਰ ਨੂੰ ਮਿਲ ਰਹੀ ਹੈ, ਉਹਦਾ ਡੇਢ ਡੇਢ ਦੋ ਦੋ ਲੱਖ ਰੁਪਈਆ ਇੱਕ ਅੱਖ ਖੋਲ੍ਹ ਕੇ ਵੇਖਣ ਵਾਲੀ ਗੱਲ ਹੈ ਵੀ ਸਾਡਾ ਜਿਹੜਾ ਗੁਆਂਢੀ ਹੈ, ਸਾਡੇ ਲਾਗੇ ਆਇਆ, ਦੁਕਾਨ ਲੈ ਰਿਹਾ ਹੈ, ਮਕਾਨ ਲੈ ਰਿਹਾ ਹੈ।
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਰਮ ਸਤਿਕਾਰਯੋਗ ਸੰਤ ਸਮਾਜ ਦੇ ਮਹਾਂਪੁਰਸ਼ ਵਿਕਰਮ ਦਾਸ ਜੀ ਦੀ ਅਗਵਾਈ ਹੇਠ ਜੋ ਸੰਤ ਸਮਾਜ ਸਮਾਗਮ ਹੋ ਰਿਹਾ ਹੈ ਅਤੇ ਬੇਅੰਤ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਹਨ, ਸਭ ਨੂੰ ਗੱਜ ਕੇ ਫਤਿਹ ਬੁਲਾਉਣ ਦੀ ਬੇਨਤੀ ਕਰਦਾ ਹਾਂ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਇੱਕ ਖਾਸ ਮੁੱਦਾ ਉੱਠਿਆ ਹੈ ਕਿ ਧਰਮ ਪਰਿਵਰਤਨ ਕਿਉਂ ਹੋ ਰਿਹਾ ਹੈ ਤੇ ਨਸ਼ੇ ਕਿਉਂ ਵੱਧ ਰਹੇ ਹਨ। ਸੰਤਾਂ ਨੇ ਵੱਖ-ਵੱਖ ਵਿਚਾਰ ਦਿੱਤੇ ਹਨ ਜੋ ਬੜੇ ਹੀ ਕੀਮਤੀ ਹਨ। ਆਰਤੀ ਦੇਵਾ ਜੀ ਸਾਹਿਬ ਨੇ ਬੜਾ ਵਧੀਆ ਵਿਚਾਰ ਦਿੱਤਾ ਹੈ ਕਿ ਕੋਵਿਡ ਦੇ ਸਭ ਕੁਝ ਬੰਦ ਹੋ ਗਿਆ ਪਰ ਠੇਕੇ ਖੁੱਲੇ ਰਹੇ। ਇਹ ਕਿਹਦੀ ਗਲਤੀ ਹੈ? ਇਹ ਸਰਕਾਰਾਂ ਦੀ ਗਲਤੀ ਹੈ। ਜੇ ਅਸੀਂ ਠੇਕੇ ਨਹੀਂ ਬੰਦ ਕਰਾ ਸਕੇ, ਸਭ ਕੁਝ ਬੰਦ ਹੋ ਰਿਹਾ ਹੈ ਤੇ ਨਸ਼ੇ ਕਿਸ ਤਰ੍ਹਾਂ ਹਟਣ? ਸਭ ਤੋਂ ਵੱਡਾ ਆਮਦਨੀ ਦਾ ਆਮਦਨ ਦਾ ਸੋਰਸ ਸਰਕਾਰ ਸ਼ਰਾਬ ਨੂੰ ਮੰਨਦੀ ਹੈ, ਠੇਕਿਆਂ ਨੂੰ ਮੰਨਦੀ ਹੈ। ਪਰ ਸੰਗਤ ਜੀ, ਆਮਦਨ ਵਧਾਉਣੀ ਹੈ ਕਿ ਸੰਗਤ ਘਟਾਉਣੀ ਹੈ? ਨਸ਼ੇ ਵੱਧਦੇ ਜਾ ਰਹੇ ਨੇ, ਨੌਜਵਾਨ ਨਸ਼ਿਆਂ 'ਚ ਗਰਕ ਹੁੰਦਾ ਜਾ ਰਿਹਾ ਹੈ। ਆਮਦਨ ਦੇ ਹੋਰ ਬੜੇ ਜ਼ਰੀਏ ਨੇ। ਸੋ ਆਰਤੀ ਦੇਵੀ ਦੇ ਸੁਝਾਅ ਨਾਲ ਮੈਂ ਸਹਿਮਤ ਹਾਂ ਕਿ ਸ਼ਰਾਬ ਦੇ ਠੇਕੇ ਬੰਦ ਹੋਣੇ ਚਾਹੀਦੇ ਹਰ ਥਾਂ। ਦੂਸਰੀ ਗੱਲ ਧਰਮ ਪਰਿਵਰਤਨ ਦੀ, ਇਹ ਵੀ ਸਾਡੀ ਗਲਤੀ ਹੈ। ਅਸੀਂ ਉਹਨਾਂ ਲੋਕਾਂ ਨੂੰ ਪਿਆਰ ਹੀ ਨਹੀਂ ਕੀਤਾ।
ਘਟ ਜਾਂਦੀ ਹੈ। ਤੇ ਮੈਂ ਆਪਣੇ ਸਾਰੇ ਸੰਤਾਂ ਦੇ ਮਾਧਿਅਮ ਤੋਂ ਸਨਾਤਨਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਸਨਾਤਨ ਬਚਾਉਣਾ ਹੈ ਅਸੀਂ, ਤੇ ਸਾਡੇ ਜਿਹੜੇ ਯੰਗਸਟਰ ਆ ਉਹਨਾਂ ਨੂੰ ਘੱਟੋ ਘੱਟ ਚਾਰ ਨਿਆਣੇ ਜ਼ਰੂਰ ਕਰਨੇ ਚਾਹੀਦੇ ਆ। ਬਾਕੀ ਸਭ ਕੁਝ ਸੰਤਾਂ ਦੀ ਮੈਂ ਕਿਰਪਾ ਆਸ਼ੀਰਵਾਦ ਲੈਣਾ। ਗੁਰੂ ਜੀ, ਇਹਨਾਂ ਦਾ ਨਾਮ ਬਾਬਾ ਜੀ ਦਾ।
ਹੈ ਫਾਇਦਾ ਮੰਦਰਾਂ ਮਸੀਤਾਂ ਜਾਣ ਦਾ।
ਅਸੀਂ ਤਾਂ ਜਾਂਦਾ।
प्यारी साध संगत जियो, इंसान इंसान की कदर करने का जतन करे, कोई कोई गलत है उनको सीधे रास्ते पाने का जतन करे। ये ही माफ करना, पूजा पाठ करने से सबसे बड़ा पुण्य है। इसलिए प्यार से कर्म करना चाहिए। इस प्यारी साध संगत जी, यही परमात्मा का संदेश है कि सबको प्रेम और प्यार से रहने का जतन करें, एक दूसरे से मोहब्बत करें, यही सबसे बड़ा उपाय है। सभी सत्संग को जय गुरुदेव।
ਜੈ ਗੁਰਦੇਵ।
बोल सच्चिदानंद भगवान की जय।
ਨੰਦ ਭਗਵਾਨ ਕੀ ਜੈ।
नहीं करनी चाहिए। जैसे हम पक्षी पशु पक्षियों से ज्ञान लेना लेना चाहिए। जैसे गायों का झुंड है, गाय ही रहती है। चींटियों का झुंड देखेंगे, चींटियां रहती है। पक्षियों चिड़ियों गाँव के देखते हैं, अपने धारे में रहते हैं। इसी तरह हमको भी अपने अपने धारे में रहना चाहिए, चाहे किसी भी धर्म का है।
मुद्दा जो है वो है नशा और धर्म परिवर्तन। नशे की ऐसी स्थिति बनती जा रही है कि पंजाब की सारी जवानी जितनी भी है वो नशे में गर्क होती जा रही है, खत्म होती जा रही है। और जब तक नशे पर लगाम नहीं लगेगी तो हमारा पंजाब धीरे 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 विनाश की ओर जाता जाएगा। जिस समाज में युवा वर्ग ना हो, जिस समाज में युवा वर्ग कहीं नशों में जा रहा हो, युवा वर्ग किसी गलत सोसाइटी में जा रहा हो, वो समाज आज नहीं तो कल धीरे धीरे खत्म होना शुरू हो जाता है। आज हम सभी का कर्तव्य बनता है कि मिल करके किसी भी तरह से इस जो जवानी हमारी पंजाब की खराब हो रही है उस जवानी को हम संभालें और समाज में उसको बचाने की कोशिश करें। और वो बच कैसे सकते? महापुरुषों का वंदन, महापुरुषों का सानिध्य, महापुरुषों के सानिध्य में बैठ करके समाज को जानना, तभी हम जो है युवा वर्ग को हम बचा सकते हैं और युवा वर्ग को बचा करके अपने साथ चला सकते हैं। ये है उसमें से अपने युवा वर्ग। और धर्म परिवर्तन है कैसे? धर्म परिवर्तन है लालच, धर्म परिवर्तन है अंधविश्वास, धर्म परिवर्तन है ड्रामेबाजी से। ये धर्म परिवर्तन इस तरह से। और बहुत सारे ऐसे आपको धर्म परिवर्तित लोग नजर आएंगे, जितने भी लोगों के घरों में काम करने वाले लोग हैं ना, उन लोगों को आप देखिए, और बहुत सारे उनमें से ईसाई बन चुके हैं।
ਪਿੱਛੇ ਨਜ਼ਰ ਨਹੀਂ ਆ ਰਿਹਾ, ਥੋੜਾ ਸਾਈਡ ਤੇ ਹੋ ਜਾਓ, ਥੋੜਾ ਸਾਈਡ।
और ईसाई बनाने के लिए सबसे पहले उन्होंने छोटी क्लास को पकड़ा है, अनपढ़ता को पकड़ा है। जहां अनपढ़ता है उस अनपढ़ता को पकड़ करके वो ईसाई बना रहे हैं, अनपढ़ता को खराब कर रहे हैं। और उसी अनपढ़ता के द्वारा आज धर्म परिवर्तन की स्थिति ये पहुंच गई है कि हमारा पंजाब खाली होता जा रहा है। अमृतसर में, तरन ताਰਨ में, पट्टी में, गुरदासपुर में आप देखेंगे तो अत्यंत आपको जो।
ਬੰਦਿਆਂ ਦਾ ਧਰਮ ਪਰਿਵਰਤਨ ਕਰਾਉਣਾ ਤੇ ਛਿਆਹਠ ਹਜ਼ਾਰ ਮਲਟੀਪਲਾਈ ਬਾਈ ਦਸ ਕਰ ਲਓ ਤੁਸੀਂ, ਤੇ ਸੋਚੋ ਸਾਲ ਵਿੱਚ ਕਿੰਨੇ ਸਾਡੇ ਪੰਜਾਬੀ ਭੈਣ ਭਰਾ ਸਾਡੇ ਤੋਂ ਵਿਛੜ ਜਾਣੇ ਆ। ਤੇ ਜੇ ਅਸੀਂ ਹੁਣ ਵੀ ਨਾ ਸੋਚਿਆ ਨਾ, ਤੇ ਫਿਰ ਉਹ ਸਮਾਂ ਦੂਰ ਨਹੀਂ ਆ ਕਿ ਜਦੋਂ ਪੰਜਾਬ ਨੇ ਖਤਮ ਹੋ ਜਾਣਾ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਸੰਤਾਂ ਦੇ ਮਾਧਿਅਮ ਰਾਹੀਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜੇ ਭੈਣ ਭਰਾ ਜਿਹੜੇ ਈਸਾਈਅਤ ਵੱਲ ਜਾ ਰਹੇ ਆ, ਉਹਨਾਂ ਨੂੰ ਆਪਣੇ ਵੱਲ ਧਿਆਨ ਦੇਣਾ ਚਾਹੀਦਾ। ਤੇ ਜਿਹੜੇ ਸਾਡੇ ਵਰਗੇ ਰਿਸ਼ਤੇਦਾਰ ਨੇ, ਕਿਸੇ ਭੈਣ ਪੈਸੇ ਪੱਖੋਂ ਕਮ ਕਮਜ਼ੋਰ ਰਿਸ਼ਤੇਦਾਰ ਦੇ, ਤੇ ਉਹਦੀ ਮਦਦ ਕਰਨੀ ਚਾਹੀਦੀ ਆ। ਸਾਡੇ ਮੁਹੱਲੇ 'ਚ ਕੋਈ ਕੋਈ ਚੰਦਾ ਮੰਗਣ ਆਉਂਦਾ ਦਸ ਰੁਪਏ, ਪੰਦਰਾਂ ਰੁਪਏ, ਮਿਨੀਮਮ ਅਸੀਂ ਦਸ ਰੁਪਏ ਤਾਂ ਦਿੰਦੇ ਹੀ ਆ। ਬਾਈਟ ਤੁਹਾਡੀ ਵੱਡੀ ਹੋ ਜਾਣੀ ਆ, ਪਰ ਗੱਲ ਮੇਰੇ ਪੰਜਾਬ ਦੀ ਆ, ਪੰਜਾਬੀਅਤ ਦੀ ਆ। ਮੈਂ ਇਸ ਲਈ ਤੁਹਾਨੂੰ ਕਹੂੰਗਾ ਮੇਰੀ ਗੱਲ ਪੂਰੀ ਰੱਖੋ। ਅਸੀਂ ਕਦੀ ਉਹਨਾਂ ਨੂੰ ਪੁੱਛਿਆ ਨਹੀਂ ਕਿ ਬਈ ਉਹ ਆ ਕਿੱਥੋਂ ਰਹੇ ਨੇ। ਤੇ ਜੇ ਸਾਡੀ ਗਲੀ 'ਚ ਦਸ ਮਕਾਨ ਹੈ ਨਾ, ਅੱਠ ਬੰਦੇ ਜ਼ਰੂਰ ਪੈਸੇ ਦੇ ਰਹੇ ਆ। ਤੇ ਜੇ ਇਹੀਓ ਅਸੀਂ ਅੱਠ ਬੰਦੇ ਇਕੱਠੇ ਹੋ ਜਾਈਏ, ਆਪਣੀ ਇੱਕ ਛੋਟੀ ਜਿਹੀ ਸੁਸਾਇਟੀ ਬਣਾ ਲਈਏ, ਤੇ ਜਿਹੜਾ ਸਾਡੇ ਮੁਹੱਲੇ 'ਚ ਗਰੀਬ ਬੱਚਾ ਆ, ਗਰੀਬ ਕੋਈ ਭੈਣ ਭਰਾ ਆ ਸਾਡਾ, ਅਸੀਂ ਉਹਦੀ ਮਦਦ ਕਰੀਏ। ਬਸ ਇੰਨਾ ਹੀ ਕਵਾਂਗਾ ਮੈਂ।
ਜਨਸੰਖਿਆ ਪੱਖੋਂ ਭਾਰਤ ਜਿਹੜਾ ਨੰਬਰ ਵਨ ਤੇ ਆ ਗਿਆ, ਔਰ ਤੁਸੀਂ ਆਖਿਆ ਸਟੇਜ ਤੋਂ ਵੀ ਅਹ, ਜਿਹੜੇ ਕਿ ਹਿੰਦੂਆਂ ਨੂੰ ਚਾਰ ਬੱਚੇ ਘੱਟੋ ਘੱਟ ਪੈਦਾ ਕਰਨੇ ਚਾਹੀਦੇ ਆ।
ਬਿਲਕੁਲ ਜੀ, ਦੇਖੋ ਜੀ, ਤੁਸੀਂ ਭਾਰਤ ਵਿੱਚ ਜਿਹੜੇ ਮੁਸਲਮਾਨ ਰਹਿ ਰਹੇ ਨੇ ਉਹ ਭਾਰਤੀ ਹੀ ਨੇ, ਪਰ ਅਸੀਂ ਗੱਲ ਕਰ ਰਹੇ ਹਾਂ ਸਨਾਤਨ ਦੀ, ਅਸੀਂ ਗੱਲ ਕਰ ਰਹੇ ਹਾਂ ਹਿੰਦੂਤਵਾ ਦੀ। ਕਿਉਂਕਿ ਜਦੋਂ ਉਦੋਂ ਦੀਆਂ ਮੌਕੇ ਦੀਆਂ ਸਰਕਾਰਾਂ ਨੇ ਨਾਅਰਾ ਲਾਇਆ ਹਮ ਦੋ ਹਮਾਰੇ ਦੋ, ਉਹਦਾ ਅੱਜ ਇਹ ਨੁਕਸਾਨ ਆ ਕਿ ਉਹਨਾਂ ਦੀ ਆਬਾਦੀ ਤੀਹ ਕਰੋੜ ਤੋਂ ਵੀ ਵੱਧ ਹੋ ਗਈ ਹੈ ਤੇ ਸਾਡੀ ਆਬਾਦੀ ਬਹੁਤ ਘੱਟ ਰਹਿ ਗਈ ਹੈ। ਇਸ ਕਰਕੇ ਉਹ ਨਾਅਰੇ ਦੀ ਜ਼ਰੂਰਤ ਸੀਗੀ ਕਿ ਜਦੋਂ ਉਹ ਮੁਸਲਮਾਨਾਂ ਲਈ ਨਾਅਰਾ ਨਹੀਂ ਸੀ, ਉਦੋਂ ਦੀਆਂ ਸਰਕਾਰਾਂ ਨੇ ਸਿਰਫ ਜਿਹੜੇ ਸਨਾਤਨੀ ਸੀ, ਜਿਹੜੇ ਹਿੰਦੂ ਸੀ, ਜਿਹੜੇ ਸਿੱਖ ਸੀ, ਉਹਨਾਂ ਨੇ ਉਹਨਾਂ ਨੇ ਨਾਅਰਾ ਲਗਾਇਆ ਹਮ ਦੋ ਹਮਾਰੇ ਦੋ। ਮੁਸਲਮਾਨਾਂ ਦੀਆਂ ਅੱਜ ਮੈਂ ਆਪਣੀਆਂ ਧੀਆਂ ਭੈਣਾਂ ਦੀਆਂ ਗੱਲ ਕਰਦਾ, ਸਾਰੇ ਪੰਜਾਬ ਦੀਆਂ ਸਾਡੀਆਂ ਭੈਣਾਂ, ਸਾਡੀਆਂ ਧੀਆਂ ਮਾਡਰਨ ਨੇ, ਪਰ ਕਰੀਨਾ ਕਪੂਰ ਤੋਂ ਮਾਡਰਨ ਨਹੀਂ ਆ। ਕਰੀਨਾ ਕਪੂਰ ਤੀਸਰਾ ਬੱਚਾ ਕਰ ਰਹੀ ਆ, ਦੋ ਦੇ ਬੱਚੇ ਹੋ ਚੁੱਕੇ ਨੇ, ਤੀਸਰੇ ਉਹ ਪ੍ਰੈਗਨੈਂਟ ਆ। ਤੇ ਇਸ ਕਰਕੇ ਮੈਂ ਆਪਣੇ ਸਾਰੇ ਸਮਾਜ ਨੂੰ ਕਹਿਣਾ ਚਾਹੁੰਦਾ ਕਿ ਮਿਨੀਮਮ ਚਾਰ ਬੱਚੇ, ਜਿਹੜਾ ਸ਼ਖਸ ਆ ਆਪਣੇ ਬੱਚੇ ਪਾਲਣ ਜੋਗਾ, ਉਹ ਵੀ ਚਾਰ ਬੱਚੇ ਨਹੀਂ ਕਰ ਪਾ ਰਿਹਾ। ਉਹ ਕਹਿੰਦਾ ਨਹੀਂ ਹਮ, ਦੇਖੋ ਇੱਕ ਉਦਾਹਰਨ ਦੇਣਾ ਛੋਟੀ ਜੀ ਤੁਹਾਨੂੰ, ਮੰਨ ਲਓ ਅਸੀਂ ਕਹਿੰਦੇ ਸਾਡੇ ਦੋ ਬੱਚੇ, ਜੇ ਦੋ ਬੱਚੇ ਅਸੀਂ ਕਰ ਲਏ, ਉਹਨੂੰ ਪੜ੍ਹਾ ਲਿਖਾ ਕੇ ਬਹੁਤ ਕਾਬਿਲ ਬਣਾ ਲਿਆ, ਉਹ ਜੱਜ ਬਣ ਗਿਆ, ਵੱਡਾ ਅਫਸਰ ਬਣ ਗਿਆ, ਜਾਂ ਕੋਈ ਵੀ ਏ ਬੀ ਸੀ ਲਗਾ ਲਓ ਤੁਸੀਂ, ਹੈ ਨਾ, ਵੱਡੇ ਪੱਧਰ ਤੇ। ਪਰ ਸਾਡੇ ਘਰ ਮੁਸਲਮਾਨ ਜਿਹੜਾ ਪਹਿਰੇਦਾਰ ਹੋਏਗਾ ਉਹ ਵੀ ਮੁਸਲਮਾਨ, ਸਾਡਾ ਡਰਾਈਵਰ ਵੀ ਮੁਸਲਮਾਨ, ਸਾਡੇ ਘਰ ਸਫਾਈ ਕਰਨ ਵਾਲਾ ਵੀ ਮੁਸਲਮਾਨ, ਤੇ ਉਹ ਜਦੋਂ ਮਰਜ਼ੀ ਸਾਡੇ ਟੋਟੇ ਕਰਕੇ ਸਾਨੂੰ ਕੀ ਕਹਿੰਦੇ ਗਟਰ 'ਚ ਸੁੱਟ ਦੇਗਾ, ਫਿਰ ਆਪਾਂ ਕੀ ਕਰਾਂਗੇ? ਤੇ ਇਸ ਲਈ ਉਹ ਉਹ ਸਮਾਂ ਦੂਰ ਨਹੀਂ ਹੈ ਕਿ ਜਦੋਂ ਭਾਰਤ ਵਿੱਚੋਂ ਮੁਸਲਮਾਨ ਹੀ ਮੁਸਲਮਾਨ ਰਹਿ ਜਾਣ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ ਆ ਕਿ ਆਪਾਂ ਨੂੰ ਜਾਗਣਾ ਪੈਣਾ, ਸਾਰੇ ਸਮਾਜ ਨੂੰ ਇਕੱਠੇ ਹੋਣਾ ਪੈਣਾ। ਜਿਹੜੇ ਅਸੀਂ ਧਰਮ ਜਾਤ ਪਾਤ 'ਚ ਵੰਡੇ ਆ, ਸਾਨੂੰ ਇਕੱਠੇ ਹੋਣਾ ਪੈਣਾ। ਧੰਨਵਾਦ।